ਸਾਡੇ ਵੱਖ-ਵੱਖ ਥਾਣਿਆਂ 'ਚ ਜਿਹੜੇ ਕੋਈ ਹੌਟਸਪੌਟ ਇਲਾਕੇ ਜਿੱਥੇ ਸਾਨੂੰ ਹੈਗਾ ਵੀ ਨਸ਼ੇ ਜ਼ਿਆਦਾ ਵਿਕਰੀ ਹੁੰਦੀ ਹੈ, ਉੱਥੇ ਅਸੀਂ ਅੱਜ ਰੇਡਸ ਕਰ ਰਹੇ ਹਾਂ ਅਚਨਚੇਤ। ਥਾਣਾ ਸਦਰ ਮਲੋਟ ਦੇ ਵਿੱਚ, ਲੱਖੇਵਾਲੀ ਦੇ ਏਰੀਆ ਦੇ ਵਿੱਚ ਸਾਰੇ ਥਾਵਾਂ ਤੇ ਰੇਡ ਚੱਲ ਰਹੀਆਂ। ਇਹੀ ਸੰਦੇਸ਼ ਹੈ ਸਾਰਿਆਂ ਨੂੰ ਕਿ ਆਪਣਾ ਇਹ ਕੰਮ ਛੱਡ ਕੇ ਮੁੱਖ ਧਾਰਾ 'ਚ ਆ ਜਾਣ ਜਾਂ ਕੋਈ ਆਪਦੇ ਹੋਰ ਕੰਮ ਧੰਦੇ ਆਪਦੇ ਕਿੱਤੇ ਅਪਣਾਉਣ, ਕੋਈ ਮਿਹਨਤ ਮਜ਼ਦੂਰੀ ਦੇ ਕੰਮ ਕਰਨ। ਇਹਦੇ ਵਿੱਚ ਹੁਣ ਬਖਸ਼ੇ ਨਹੀਂ ਜਾਣਗੇ।
ਹਾਂ ਸਰ, ਜਿਹੜੀ ਅੱਜ ਰੇਡ ਕੀਤੀ ਹੋਈ ਹੈ ਪੁਲਿਸ ਨੇ, ਕੀ ਕੁਝ ਮਤਲਬ ਬਰਾਮਦ ਹੋ ਰਿਹਾ ਤੇ ਕੀ ਪੁਲਿਸ ਵੱਲੋਂ?
ਇਹ ਅੱਜ ਸਪੈਸ਼ਲ ਆਪਰੇਸ਼ਨ ਚੱਲ ਰਿਹਾ ਜਿਹੜਾ ਯੁੱਧ ਨਸ਼ੇ ਵਿਰੁੱਧ, ਉਹਦੇ ਤਹਿਤ 'ਚ ਸਾਡੇ ਵੱਖ-ਵੱਖ ਥਾਣਿਆਂ 'ਚ ਜਿਹੜੇ ਕੋਈ ਹੌਟਸਪੌਟ ਇਲਾਕੇ ਜਿੱਥੇ ਸਾਨੂੰ ਹੈਗਾ ਵੀ ਨਸ਼ੇ ਜ਼ਿਆਦਾ ਵਿਕਰੀ ਹੁੰਦੀ ਹੈ, ਉੱਥੇ ਅਸੀਂ ਅੱਜ ਰੇਡਸ ਕਰ ਰਹੇ ਹਾਂ ਅਚਨਚੇਤ।
ਕੁਝ ਮਿਲਿਆ ਜੀ ਕੋਈ ਨਿਕਲ ਕੇ?
ਸਾਡੀਆਂ ਰੇਡਸ ਚੱਲ ਰਹੀਆਂ ਜੀ ਹਜੇ ਸਰ ਵੱਖ-ਵੱਖ ਥਾਣਿਆਂ ਦੇ ਵਿੱਚ, ਥਾਣਾ ਸਦਰ ਮਲੋਟ ਦੇ ਵਿੱਚ, ਲੱਖੇਵਾਲੀ ਦੇ ਏਰੀਆ ਦੇ ਵਿੱਚ ਸਾਰੇ ਥਾਵਾਂ ਤੇ ਰੇਡਸ ਚੱਲ ਰਹੀਆਂ ਸਰ।
ਵੈਸੇ ਤਾਂ ਕਾਫੀ ਹੱਦ ਤੱਕ ਕੰਟਰੋਲ ਹੈ, ਫਿਰ ਵੀ ਜੇ ਮੰਨ ਲਓ ਕੀ ਸੰਦੇਸ਼ ਦੇਣਾ ਚਾਹੋਗੇ ਆਮ ਜਿਹੜੇ ਨਸ਼ੇ ਦਾ ਕਾਰੋਬਾਰ ਕਰ ਰਹੇ ਆ ਜਾਂ ਕੋਈ ਵੇਚ ਰਿਹਾ, ਕੋਈ ਖਾ ਰਿਹਾ ਜਾਂ ਯੂਜ਼ ਕਰ ਰਿਹਾ?
ਇਹੀ ਸੰਦੇਸ਼ ਹੈ ਸਾਰਿਆਂ ਨੂੰ ਕਿ ਆਪਣਾ ਇਹ ਕੰਮ ਛੱਡ ਕੇ ਮੁੱਖ ਧਾਰਾ 'ਚ ਆ ਜਾਣ ਜਾਂ ਕੋਈ ਆਪਦੇ ਹੋਰ ਕੰਮ ਧੰਦੇ ਆਪਦੇ ਕਿੱਤੇ ਅਪਣਾਉਣ, ਕੋਈ ਮਿਹਨਤ ਮਜ਼ਦੂਰੀ ਦੇ ਕੰਮ ਕਰਨ। ਇਹਦੇ ਵਿੱਚ ਹੁਣ ਬਖਸ਼ੇ ਨਹੀਂ ਜਾਣਗੇ।